ਅਸੀਂ ਤੁਹਾਨੂੰ ਇੱਕ ਅਜਿਹੇ ਕਰੈਕਟਰ ਨਾਲ ਮਿਲਾਉਂਦੇ ਹਾਂ, ਇੱਕ ਅਜਿਹੇ ਕਿਸਾਨ ਆਗੂ ਨਾਲ ਮਿਲਾਉਂਦੇ ਹਾਂ ਜਿਹੜੇ ਕਿ ਵੀਹ ਸੌ ਵੀਹ ਇੱਕੀ ਦੇ ਅੰਦੋਲਨ ਦੇ ਵਿੱਚ ਇੱਕ ਫੇਸ ਬਣੇ। ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਉਨਾਸੀ, ਨਾ ਟੱਪ ਸਕਦੀ।
ਅੱਛਾ, ਉਨਾਹਠ ਸਾਲ ਦੇ।
ਹਾਂਜੀ, ਉਸ ਟਾਈਮ ਪਚਾਸੀ ਸੀ, ਹੁਣ ਉਨਾਸੀ।
ਹਾਂ, ਤੁਹਾਡੀ ਉਮਰ ਚ ਆ ਕੇ ਤਾਂ ਬਾਬੇ ਕਹਿੰਦੇ ਹੈ ਜੁੜ ਜਾਂਦੇ ਗੋਡੇ ਤੇ ਬਹਿ ਜਾਂਦੇ ਮੰਜੇ ਨਾਲ ਲੱਗ ਕੇ, ਤੁਸੀਂ ਇੰਨੇ ਕਾਇਮ ਕਿਵੇਂ ਆ? ਹਾਂ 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 ਹਾਂ।
ਹਾਕੀ ਖੇਲਣਾ ਜਾਂ ਕੋਈ ਇਹੋ ਜਿਹਾ ਕੰਮ ਕਰਦਾ ਹੁੰਦਾ। ਹੁਣ ਵੀ ਮੈਂ ਵਰਜਿਸ਼ ਕਰਦਾ, ਮੈਂ ਐਸੇ ਗੋਡੇ ਨੂੰ ਮੈਨੂੰ ਕੋਈ ਦੁੱਖ।
ਅੱਛਾ, ਜਦੋਂ ਅੰਦੋਲਨ ਖਤਮ ਹੋਇਆ ਸੀ ਇਹ ਪੈਦਲ ਦਿੱਲੀ ਤੋਂ punjab ਆਏ ਸੀਗੇ।
ਹਾਂ ਹਾਂ ਮੋਦੀ ਸਾਹਿਬ, ਥੋੜੇ ਜਿਹਾ ਠੰਡੇ ਦਿਮਾਗ ਨਾਲ ਸੋਚ।
ਹਾਂ।
ਇੱਕ ਛੋਟਾ ਜਿਹਾ punjab ਹੈ ਜੋ ਪੂਰੇ ਦੇਸ਼ ਨੂੰ ਵੀ ਬਾਹਰਲੇ ਲੋਕਾਂ ਨੂੰ ਵੀ ਅਨਾਜ ਪੈਦਾ ਕਰਦੇ।
ਹੂੰ ਹੂੰ
ਜੇ punjab ਖੁੱਸ ਗਿਆ ਤੇ ਤੋਂ ਮਤਲਬ ਮੜੀਏ ਹੇਠ ਹੇਠ ਹੋ ਜੂ, ਹਿੰਦੁਸਤਾਨ ਦਾ ਹਿੰਦੂਤਵ ਜੋ ਹੈ ਨਾ, ਇਹ ਖਤਮ ਹੋ ਜਾਏਗਾ।
ਹੂੰ ਹੂੰ ਹੂੰ। ਪੰਜ ਸਾਲ ਪਹਿਲਾਂ ਕਿਸਾਨੀ ਮੁੱਦੇ ਸੀਗੇ, ਹੁਣ ਉਹ ਮੁੱਦੇ ਕਿੱਥੇ ਖੜੇ ਆ?
ਉੱਥੇ ਹੀ ਖੜੇ ਆ ਜੀ।
ਹਾਂ
ਉਹ ਪੰਜ ਸਾਲ ਜਿਹੜੇ ਮੁੱਦੇ ਸੀ, ਉੱਥੇ ਹੀ ਖੜੇ ਆ। ਜੇ ਭਗਵੰਤ ਮਾਨ ਦੀ ਸਰਕਾਰ ਸਹੀ ਹੁੰਦੀ ਤਾਂ ਇਹ ਝਮੇਲੇ ਸਾਡੇ ਅੱਜ ਖਤਮ ਹੋ ਜਾਂਦੇ।
ਹਾਂ।
ਭਗਵੰਤ ਮਾਨ, ਬੇਨਤੀ ਮੰਨਦਾ, ਬੇਨਤੀ ਕਰਦਾ ਤੇਰੇ ਅੱਗੇ, ਮੋਦੀ ਦੀ ਇੱਕ ਗੱਲ ਨਾ ਮੰਨੀ, ਇੱਕ ਗੱਲ ਨਾ ਮੰਨੀ, ਅਸੀਂ ਤੇਰੇ ਮਗਰ ਹਾਂ।
ਹੂੰ ਹੂੰ। ਅਸੀਂ ਤੁਹਾਨੂੰ ਇੱਕ ਅਜਿਹੇ ਕਰੈਕਟਰ ਨਾਲ ਮਿਲਾਉਂਦੇ ਹਾਂ, ਇੱਕ ਅਜਿਹੇ ਕਿਸਾਨ ਆਗੂ ਨਾਲ ਮਿਲਾਉਂਦੇ ਹਾਂ ਜਿਹੜੇ ਕਿ ਵੀਹ ਸੌ ਵੀਹ ਇੱਕੀ ਦੇ ਅੰਦੋਲਨ ਦੇ ਵਿੱਚ ਇੱਕ ਫੇਸ ਬਣੇ ਔਰ ਜਿਨ੍ਹਾਂ ਨੇ ਇੱਕ ਪੋਸਟਰ ਬੁਆਏ ਬਣੇ ਔਰ ਜਿਨ੍ਹਾਂ ਦਾ ਇੱਕ ਡਾਇਲੌਗ ਬੜਾ ਮਸ਼ਹੂਰ ਹੋਇਆ ਸੀ ਕਿ ਮੋਦੀ ਨੂੰ ਮੁੱਕੀਆਂ ਸੇ ਕੂਟेंगे। ਬਾਬਾ ਜੀ, ਤੁਹਾਡਾ ਜਿਹੜਾ ਬੜਾ ਮਸ਼ਹੂਰ ਹੋਇਆ ਸੀਗਾ ਉਹ ਡਾਇਲੌਗ ਹੈ ਨਾ, ਤੇ ਹਾਂ, ਤੇ ਉਹ ਹੁਣ ਵੀ ਲੋਕ ਪੁੱਛਦੇ, ਯਾਦ ਕਰਦੇ, ਕੀ ਕਹਿੰਦੇ ਹੋ?
ਹਾਂ ਹਾਂਜੀ, ਹਾਂ, ਮੋਦੀ ਕੇ ਤਾਂ ਮੁੱਕੇ ਸੇ ਕੁੱਟੇਗਾ। ਯਾਦ ਕਰਦੇ ਆ ਬਿਲਕੁਲ। ਉਹ ਮੇਤੋਂ ਕਦੇ ਕਦੇ ਬੁਲਾਉਂਦੇ ਆ ਵੀ ਤਾਂ ਬੋਲ।
ਹਾਂ
ਮੈਂ ਕਿਹਾ ਦੇਖੋ, ਉਸ ਟਾਈਮ ਮੋਦੀ ਹੋਰ ਸੀ, ਹੁਣ ਮੋਦੀ ਹੋਰ ਹੈ।
ਹਾਂ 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 ਹਾਂ
ਹੁਣ ਸਾਡੇ ਨਾਲ ਦੁਸ਼ਮਣੀ ਕਰੂ, ਕਿਤੇ ਖੁੰਦਕ ਵਾਲੀ ਗੱਲ ਹੋ ਗਈ ਤਾਂ ਮੈਨੂੰ ਫੜ ਕੇ ਅੰਦਰ ਸਿੱਟੂਗਾ।
ਹਾਂ ਹਾਂ ਹਾਂ।
ਮੈਂ ਬੁੜਾ ਆਦਮੀ ਆ, ਪਰ ਮੈਂ ਤਾਂ ਹੱਕ ਦੀ ਲੜਾਈ ਲੜੂੰਗਾ।
ਹੂੰ।
ਇਸ ਕਰਕੇ ਮੈਂ ਉਹਨਾਂ ਨੂੰ ਥੋੜਾ ਜਿਹਾ ਮਨਾ ਕਰ ਦਿੰਦਾ।
ਹਾਂ, ਨਹੀਂ ਠੀਕ ਹੈ, ਕਿਸੇ ਦੀ ਸ਼ਾਨ ਦੇ ਖਿਲਾਫ ਗੱਲ ਨਹੀਂ ਕਰਨੀ ਚਾਹੀਦੀ।
ਹਾਂ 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 ਬਿਲਕੁਲ ਬਿਲਕੁਲ।
ਕਈ ਵਾਰ ਪੰਜਾਬੀਆਂ ਤੋਂ ਪੰਜਾਬੀ ਬੋਲਦੇ ਬੋਲਦੇ ਹਿੰਦੀ ਬੋਲਣ ਚ ਕਈ ਵਾਰ ਇਸ ਤਰ੍ਹਾਂ ਗੱਲਬਾਤ।
ਹਾਂ ਹਾਂ, ਉਹ ਮੈਂ ਉਸੇ ਕਰਕੇ ਬੋਲਦਾ।
ਹਾਂ
ਕਿਉਂ ਸਾਡੇ ਪੰਜਾਬੀ ਆ ਜਿਹੜੇ, ਉਹ ਤਾਂ ਪੰਜਾਬੀ ਜਾਣਦੇ ਆ।
ਹਾਂ ਹਾਂਜੀ।
ਜਿਹੜੇ ਬਾਹਰ punjab ਤੋਂ, ਹਰਿਆਣੇ ਤੋਂ ਬਗੈਰ ਬਾਹਰ ਕੇ ਬਾਹਰ ਦੇ ਲੋਕ ਹੈ, ਉਹ ਪੰਜਾਬੀ ਨਹੀਂ ਜਾਣਦੇ, ਹਿੰਦੀ ਵੀ ਜਾਣਦੇ।
ਹੂੰ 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 ਹੂੰ
ਮੈਂ ਹਿੰਦੀ ਬੋਲਦਾ, ਹਿੰਦੀ ਬੋਲ ਕੇ ਉਹਨਾਂ ਨੂੰ ਸਮਝਾਉਣਾ ਵੀ ਆਹ ਗੱਲ ਇੱਕ ਨਾ ਇੱਕ ਨਾ।
ਹੂੰ ਹੂੰ
ਹਿੰਦੀ ਬੋਲਣ ਦੇ ਨਾਲ ਸਾਡੀ ਸਰਕਾਰ ਨੂੰ ਵੀ ਪਤਾ ਲੱਗੂ ਵੀ ਸਾਡਾ ਇੱਕ ਜਿਹੜਾ punjab ਦਾ ਬੰਦਾ ਬੁੜਾ, ਮਤਲਬ ਓਲਡ ਮੈਨ, ਉਹ ਹਿੰਦੀ ਬੋਲਦਾ, ਵੀ ਸਾਡੀ ਭਾਸ਼ਾ ਬੋਲਦਾ, ਅਸੀਂ ਕਿਉਂ ਨਾ ਅਸੀਂ ਉਹਨਾਂ ਦੀਆਂ ਮੰਗਾਂ ਮੰਨੀਏ ਜਾਂ ਕਾਨੂੰਨਾਂ ਦੀ।
ਹਾਂ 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 ਹਾਂ। ਤੁਸੀਂ ਹੁਣ ਹਿੰਦੀ ਸਿੱਖ ਲਈ ਆ ਫਿਰ?
ਪੂਰੀ ਹਿੰਦੀ ਮੈਂ ਪੂਰੀ ਬੋਲਦਾ, ਅੱਠ ਪਾ ਅੱਠ ਕਲਾਸਾਂ ਪਾਸ ਉਸ ਟਾਈਮ, ਪੂਰੀ ਹਿੰਦੀ ਬੋਲਦਾ।
ਅੱਛਾ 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 ਤੁਸੀਂ ਰਹਿਣ ਵਾਲੇ ਕਿੱਥੇ ਦੇ ਹੋ ਤੇ?
ਮੇਰਾ ਪਿੰਡ ਹੈ ਬੁਰਜ ਹਰੀ ਸਿੰਘ ਵਾਲਾ, ਡਿਸਟ੍ਰਿਕਟ ਲੁਧਿਆਣਾ, ਤਹਿਸੀਲ ਰਾਏਕੋਟ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਛੋਟਾ, ਜਿੱਥੇ ਨੂਰਾ ਮਾਹੀ ਨੇ ਸਰਹੰਦ ਤੋਂ ਬੱਚਿਆਂ ਦੀ ਖਬਰ ਮੰਗਾਈ ਸੀ, ਗੁਰਦੁਆਰਾ ਟਾਹਲੀਆਣਾ ਸਾਹਿਬ।
ਅੱਛਾ ਜੀ। ਹਾਂ ਹਾਂ। ਅੱਛਾ, ਉਮਰ ਕਿੰਨੀ ਹੋ ਗਈ ਤੁਹਾਡੀ?
ਉਮਰ ਉਨਾਸੀ, ਨਾ ਟੁੱਟ ਸੈਂਚੁਰੀ ਵਾਲਾ।
ਅੱਛਾ, ਉਨਾਹਠ ਸਾਲ ਦੇ।
ਹਾਂਜੀ, ਉਸ ਟਾਈਮ ਪਚਾਸੀ ਸੀ, ਹੁਣ ਉਨਾਸੀ।
ਹਾਂ। ਤੇ ਇਹ ਚੜ੍ਹਦੀ ਕਲਾ ਦਾ ਕਿਆ ਹੈ ਨਾ?
ਚੜ੍ਹਦੀ ਕਲਾ, ਬਿਲਕੁਲ ਪੂਰੀ ਚੜ੍ਹਦੀ
ਤੇ ਕੀ ਕੰਮ ਕਾਰ, ਰੂਟੀਨ ਕੀ ਹੁੰਦੀ ਤੁਹਾਡੀ, ਕੀ ਕੰਮ ਕਾਰ ਕਰਦੇ?
ਕਲਾ। ਪਹਿਲਾਂ ਤਾਂ ਮੈਂ ਪੜ੍ਹਦਾ ਸੀ, ਸੰਨ ਉੱਨੀ ਸੌ ਉਨਾਹਠ ਦਾ ਮੇਰਾ ਲਾਇਸੈਂਸ ਬਣਿਆ ਡਰਾਈਵਿੰਗ।
ਅੱਛਾ ਜੀ। ਹਾਂ, ਨਹੀਂ ਅੱਜ ਕੱਲ ਕੀ ਕਰਦੇ ਹੁੰਦੇ ਤੁਸੀਂ?
ਅੱਜ ਕੱਲ੍ਹ ਮੈਂ ਕੁਛ ਨਹੀਂ ਕਰਦਾ, ਸਿਰਫ ਆਪਣੀ ਪਾਰਟੀ ਦੀ ਖਾਤਰ ਹੀ, ਆਪਣੇ ਕਿਸਾਨਾਂ ਨੂੰ ਬਾਹਰ ਇਸ ਕੰਮ ਦੀ ਖਾਤਰ ਲਿਆਉਣ ਲੱਗਿਆ ਹੋਇਆ।
ਅੱਛਾ।
ਮੈਂ ਕੁਛ ਕੁਛ ਨਹੀਂ ਕਰਦਾ, ਨਾ ਮੈਂ ਕੋਈ ਖੇਤੀ ਕਰਦਾ, ਮੇਰੇ ਮੁੰਡੇ ਖੇਤੀ ਕਰਦੇ, ਸਭ ਕੁਝ ਕਰਦੇ ਆ।
ਹਾਂ ਹਾਂ। ਅੱਛਾ ਅੱਛਾ।
ਬਾਕੀ ਹਾਂਜੀ
ਹਾਂ ਹਾਂ। ਅੱਛਾ, ਇੱਕ ਇੱਕ ਸਵਾਲ ਹੋਰ ਮੈਂ ਪਰਸਨਲ ਤੁਹਾਡੇ ਤੋਂ ਪੁੱਛ ਲਾਂ ਕਿ ਤੁਹਾਡੀ ਉਮਰ ਚ ਆ ਕੇ ਤਾਂ ਬਾਬੇ ਕਹਿੰਦੇ ਹੈ ਜੁੜ ਜਾਂਦੇ ਗੋਡੇ ਤੇ ਬਹਿ ਜਾਂਦੇ ਮੰਜੇ ਨਾਲ ਲੱਗ ਕੇ, ਤੁਸੀਂ ਇੰਨੇ ਕਾਇਮ ਕਿਵੇਂ ਆਏ?
ਹਾਂ ਮੈਂ ਕਿਹਾ ਮੈਂ ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਵੀ ਮੈਂ ਪਚਵੰਜਾ ਸਾਲ ਤੱਕ ਗੱਡੀ ਚਲਾਈ, ਸੰਨ ਉੱਨੀ ਸੌ ਉਨਾਹਠ ਤੋਂ ਲੈ ਕੇ ਉੱਨੀ ਸੌ ਇਕਾਹਠ ਦਾ ਟਰੱਕ, ਹਾਂ ਟਰੱਕ ਚਲਾਉਂਦਾ।
ਹਾਂ। ਅੱਛਾ। ਕਿਹੜੀ ਟਰੱਕ ਚਲਾਉਂਦੇ ਸੀ? ਅੱਛਾ।
ਮੈਂ ਸਾਰੇ ਦੇਸ਼ਾਂ 'ਚ ਘੁੰਮਿਆ, ਬੰਗਲਾਦੇਸ਼ ਵੀ ਗਿਆ, ਬਰਮਾ ਵੀ ਜਾਇਆ, ਟਰੱਕ ਲੈ ਕੇ, ਗੱਡੀ ਲੈ ਕੇ, ਤੇ ਉਹ ਚਲਾਈ।
ਹਾਂ। ਅੱਛਾ। ਅੱਛਾ।
ਉਸ ਤੋਂ ਬਾਅਦ ਫਿਰ ਮੈਂ ਆਪਣਾ ਘਰ ਦੇ ਵਿੱਚ ਜੋ ਵੀ ਮਾੜਾ ਮੋਟਾ ਹੁੰਦਾ ਸੀ, ਮੁੰਡੇ ਕੰਮ ਕਰ ਲੈਂਦੇ ਸੀ, ਤੇ ਮੈਂ ਆਪਦੀ ਮਿਹਨਤ ਕਰਦਾ ਸੀ, ਫੁੱਟਬਾਲ ਖੇਡਣਾ ਜਾਂ ਹਾਕੀ ਖੇਡਣਾ ਜਾਂ ਕੋਈ ਇਹੋ ਜਿਹਾ ਕੰਮ ਕਰਦਾ ਹੁੰਦਾ।
ਹਾਂ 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 ਹਾਂ।
ਹੁਣ ਵੀ ਮੈਂ ਵਰਜਿਸ਼ ਕਰਦਾ, ਮੈਂ ਐਸੇ ਗੋਡੇ ਦੇ ਮੈਨੂੰ ਕੋਈ ਦੁੱਖ ਤਕਲੀਫ ਨਹੀਂ।
ਅੱਛਾ। ਇਹਨਾਂ ਬਾਰੇ ਮੈਂ ਇੱਕ ਹੋਰ ਦੱਸ ਦਿਆਂ ਕਿ ਜਦੋਂ ਅੰਦੋਲਨ ਖਤਮ ਹੋਇਆ ਸੀ, ਇਹ ਪੈਦਲ ਦਿੱਲੀ ਤੋਂ punjab ਆਏ ਸੀਗੇ।
ਹਾਂ ਹਾਂ, ਚੌਦਾਂ ਦਿਨਾਂ 'ਚ।
ਤੇ ਹੁਣ ਵੀ ਸੈਰ ਕਰਦੇ ਹੋ?
ਹਾਂ ਬਿਲਕੁਲ, ਹੁਣ ਵੀ ਕਰ, ਹੁਣ ਵੀ ਕਰ।
ਹਾਂਜੀ।
ਗਰਾਊਂਡ 'ਚ ਜਾਂਦਾ, ਸਕੂਲ ਦੇ ਬੱਚੇ ਜਿੰਨਾ ਚਿਰ ਮੈਂ ਜਾਂਦਾ ਨਹੀਂ ਉਹਨਾਂ ਚਿਰ ਦੇਖਦੇ ਰਹਿੰਦੇ, ਪੈਰੀਂ ਹੱਥ ਲਾਉਂਦੇ, ਬਾਪੂ ਆ ਗਿਆ, ਬਾਪੂ ਆ ਗਿਆ, ਮੇਰੇ ਪਿੰਡ ਦੇ ਗਰਾਊਂਡ ਤੇ।
ਹਾਂ ਹਾਂ ਹਾਂ। ਤੇ ਇਹ ਤੁਸੀਂ ਜਦ ਇਹ ਕਿੱਦਾਂ ਆਇਆ ਸੀ ਕਿ ਦਿੱਲੀ ਤੋਂ ਪੈਦਲ ਆਉਣ ਦਾ ਵਿਚਾਰ ਕਿੱਦਾਂ ਆ ਗਿਆ ਸੀ?
ਇਹ ਵਿਚਾਰ ਇਉਂ ਹੋਇਆ ਜੀ ਵੀ ਦੇਖੋ, ਜਿਹੜੀਆਂ ਸਾਡੇ ਇਹ ਲੋਕ ਸੀ ਜਿੰਨੇ ਪਾਰਟੀਆਂ ਵਾਲੇ, ਇਹਨਾਂ ਨੇ ਤਾਂ ਮੋਦੀ ਦਾ ਕਹਿਣਾ ਮੰਨ ਕੇ ਫਟਾਫਟ ਤਿਆਰੀਆਂ ਕਰ ਲਈਆਂ, ਉੱਥੇ ਭੰਗੜੇ ਪਾਉਣ ਲੱਗੇ, ਸਾਰਾ ਕੁਝ, ਮੈਨੂੰ ਵੀ ਨਾਲ ਨਚਾਇਆ, ਨਾਲ ਭੰਗੜੇ ਪਵਾਏ।
ਹਾਂ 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 ਹਾਂ
ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮਹੀਨਾ ਵੀਹ ਦਿਨ ਹੋਰ ਬੈਠ ਜਾਓ, ਹਾਥੀ ਨਿਕਲ ਗਿਆ, ਦੇਸ਼ ਪਸੀ ਹੋਈ ਹੈ, ਵੀ ਹੌਲੀ ਹੌਲੀ ਨਿਕਲ ਜੂ, ਆਪਣਾ ਸਾਰਾ ਕੰਮ ਸੈੱਟ ਹੋ ਜੂ, ਮਹੀਨਾ ਵੀਹ ਦਿਨ ਬੈਠ ਜਾਓ, ਸਾਰੇ ਕਾਨੂੰਨ ਆਪਾਂ ਲੈ ਕੇ ਜਾਵਾਂਗੇ, ਲਿਖਾ ਕੇ ਲੈ ਕੇ ਜਾਵਾਂਗੇ।
ਹਾਂ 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 ਹਾਂ
ਪਰ ਇਹ ਨਹੀਂ ਮੰਨੇ, ਭੱਜਿਆ ਏ।
ਹਾਂ
ਉੱਥੋਂ ਫਿਰ ਮੈਂ ਕੀ ਕੀਤਾ, ਜਿੱਥੇ ਮੈਂ ਜੋੜੇ ਪਾਲਿਸ਼ ਕਰਦਾ ਸੀ, ਮੈਂ ਮਸ਼ੀਨਾਂ 'ਚ ਆਉਂਦਾ ਸੀ, ਉੱਥੇ ਮੇਰੇ ਸਾਥੀ ਚਾਰ ਹੋਰ ਸੀ ਨਾਲ, ਉਹ ਕਹਿੰਦੇ ਬਾਪੂ ਆਪਾਂ ਪੈਦਲ ਚੱਲਣਾ ਪਿੰਡਾਂ ਦੇ ਵਿੱਚ, ਨਾਲੇ ਤਾਂ ਮੈਂ ਲੋਕਾਂ ਦੀਆਂ ਰਾਹ 'ਚ ਮਾਲਸ਼ ਕਰਦਾ ਆਇਆ, ਨਾਲੇ ਵੀਹ ਪੱਚੀ ਪੱਚੀ ਤੀਹ ਕਿਲੋਮੀਟਰ ਰੋਜ਼ ਪੈਦਲ ਕਰਦੇ ਸੀ।
ਹਾਂ ਹਾਂ ਹਾਂ
ਫਿਰ ਉਸ ਤੋਂ ਬਾਅਦ ਜਿਹੜਾ ਕੋਈ ਸਿੱਖ ਕੋਈ ਆਉਂਦਾ ਸੀ, ਸਾਨੂੰ ਰੋਟੀ ਪਾਣੀ ਦੇ ਕੇ ਰਾਤ ਨੂੰ ਉੱਥੇ ਰਹਿੰਦੇ। ਐਂ ਕਰਕੇ ਅਸੀਂ ਇੱਥੇ ਚੌਦਾਂ ਦਿਨਾਂ ਚ ਆਏ।
ਤੁਸੀਂ ਤੰਦ Punjab ਦੀ ਜਿਹੜੀ ਜਵਾਨੀ ਹੈ, ਨਸ਼ੇ ਦੇ ਵਿੱਚ ਬਹੁਤ ਲੱਗਦਾ ਕਿ ਨਸ਼ਾ ਬਹੁਤ ਫੈਲ ਗਿਆ, ਤੁਸੀਂ ਨੌਜਵਾਨੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਨਾ, ਮੈਂ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ, ਬੱਚੋ, ਮੇਰੇ ਬੇਟਿਓ, ਦੇਖੋ ਇਹ ਜਿਹੜੀ ਜਵਾਨੀ ਹੈ ਨਾ, ਇਹ ਵਾਰ-ਵਾਰ ਨਹੀਂ ਆਉਂਦੀ। ਪਰਮੇਸ਼ਰ ਨੇ ਸਾਨੂੰ ਇਹ ਜ਼ਿੰਦਗੀ ਦਿੱਤੀ ਆ। ਇਹ ਮ- ਮਨੋ- ਮਨ- ਮਾਨਸ ਕੀ ਜਾਤ ਸਭ ਏਕੇ ਪਛਾਣਬੋ। ਅਸੀਂ ਇੱਕੋ ਹੀ ਆ, ਸਭ ਇੱਕ ਹਾਂ। ਜੇ ਧਰਤੀ ਤੇ ਪੈਦਾ ਹੋ ਗਏ, ਉਸ ਤੋਂ ਬਾਅਦ ਜੇ ਚੰਗੇ ਕੰਮ ਕਰਾਂਗੇ ਤਾਂ ਸਾਡੀ ਜ- ਦੁਬਾਰਾ ਫੇਰ ਪਰਮਾਤਮਾ ਪਰਵਾਹ ਕਰੂ। ਜੇ ਅਸੀਂ ਬੁਰੇ ਕੰਮ ਕਰਾਂਗੇ ਜਾਂ ਨਸ਼ਿਆਂ 'ਚ ਜਾਵਾਂਗੇ ਜਾਂ ਕੋਈ ਹੋਰ ਬੁਰੇ ਕੰਮ, ਚੋਰੀ ਚਮਾਰੀ ਕਰਾਂਗੇ, ਫਿਰ ਅਸੀਂ ਨਰਕਾਂ ਦੇ ਅਧਿਕਾਰੀ ਹਾਂ। ਮੇਰੇ ਭਰਾਵੋ, ਮੇਰੇ ਬੱਚਿਓ, ਛੋਟੇ ਬੱਚਿਓ, ਨਸ਼ਿਆਂ ਤੋਂ ਦੂਰ ਹੋ ਜਾਓ, ਨਸ਼ਾ ਨਾ ਕਰੋ।
ਅੱਜ ਜਿਹੜਾ ਅ, ਇਹ ਰੈਲੀ ਹੋ ਰਹੀ ਹੈ, ਇਹਦੇ ਬਾਰੇ ਕੀ ਕਹੋਗੇ ਤੁਸੀਂ?
ਇਹਦੇ ਬਾਰੇ ਤਾਂ ਦੇਖੋ ਜੀ ਇਹੀ ਹੈ ਬਈ ਪੰਜ ਸਾਲ ਹੋ ਗਏ ਸਾਨੂੰ ਲਾਰਾ ਲਾ ਕੇ ਉੱਥੋਂ ਭੇਜਤਾ
ਹਾਂ ਹਾਂ ਹਾਂ
ਮਤਲਬ ਦਿੱਲੀ ਬਾਰਡਰ ਤੋਂ। ਉਹ ਸਾਨੂੰ ਲਿਖਤਾਂ ਜਿਹੜੀਆਂ ਦਿੱਤੀਆਂ ਸੀ, ਉਹ ਅਸੀਂ ਮੰਗਦੇ ਹਾਂ ਵੀ ਸਾਡੀਆਂ ਉਹ ਜਿੰਨੀਆਂ ਮੰਗਾਂ ਸਾਡੀਆਂ ਉੱਥੇ ਕੀਤੀਆਂ ਸਿੰਘੂ ਬਾਰਡਰ ਤੇ, ਉਹ ਪੂਰੀਆਂ ਕਰੇ। ਬਾਕੀ ਇੱਥੇ ਆ ਚੰਡੀਗੜ੍ਹ ਦੇ ਵਿੱਚ ਜਿਹੜਾ ਸਿਆਪਾ ਪਾਇਆ ਹੋਇਆ, ਚੰਡੀਗੜ੍ਹ ਤਾਂ ਸਾਡਾ Punjab ਦੀ ਰਾਜਧਾਨੀ ਆ।
ਹਾਂ ਹਾਂ
ਸਾਡੇ ਕਿੰਨੇ ਇੱਕ ਸੌ ਛੱਬੀ ਪਿੰਡ ਉਜਾੜ ਕੇ ਇਹ ਰਾਜਧਾਨੀ ਬਣਾਈ ਆ ਚੰਡੀਗੜ੍ਹ।
ਹਾਂ ਹਾਂ
ਇਹਦੇ ਚੋਂ ਸੈਂਟਰ ਦਾ ਕੀ ਮਤਲਬ ਹੈ?
ਹਾਂ ਹਾਂ
ਫਿਰ ਸਾਡੀ ਯੂਨੀਵਰਸਿਟੀ ਹੈ ਜਿਹੜੀ, ਉਹ ਸਾਡੀ ਖੋਹ ਰਹੀ ਹੈ। ਚੰਡੀਗੜ੍ਹ ਤੇ ਜਿੰਨੇ ਵੀ ਬੜੇ ਬੜੇ ਅਦਾਰੇ ਆ, ਉਹ ਉਹ ਸਾਰੇ ਆਪਦੇ ਕੰਟਰੋਲ 'ਚ ਕਰ ਰਹੇ ਆ। ਇਹਦੇ 'ਚ ਤਾਂ ਕੋਈ ਸੈਂਟਰ ਦਾ ਕੋਈ ਅਧਿਕਾਰ ਨਹੀਂ ਹੋਣਾ ਚਾਹੀਦਾ, ਇਹ ਤਾਂ ਸਾਡੇ Punjab ਦੀ ਹੈ। ਪਰ ਇੱਕ ਗੱਲ ਹੈ, ਮੈਂ ਮੋਦੀ ਸਾਹਿਬ ਅੱਗੇ ਬੇਨਤੀ ਕਰਦਾ ਕਿ ਮੋਦੀ ਸਾਹਿਬ, ਥੋੜੇ ਜਿਹਾ ਠੰਡੇ ਦਿਮਾਗ ਨਾਲ ਸੋਚ। ਇੱਕ ਛੋਟਾ ਜਿਹਾ Punjab ਹੈ ਜੋ ਪੂਰੇ ਦੇਸ਼ ਨੂੰ ਕਿ ਬਾਹਰਲੇ ਲੋਕਾਂ ਨੂੰ ਵੀ ਅਨਾਜ ਪੈਦਾ ਕਰਕੇ ਦਿੰਦਾ।
ਹਾਂ ਹਾਂ ਹਾਂ
ਪਰ ਇਹਦੇ ਵਿੱਚ ਦੇਖ ਲੈ ਤੂੰ, ਥੋੜਾ ਬਹੁਤ ਕਰ ਲੈ। ਹਰੀ ਕ੍ਰਾਂਤੀ ਲਿਆਂਦੀ ਤੇ ਚਿੱਟੀ ਕ੍ਰਾਂਤੀ ਲਿਆਂਦੀ, ਸਾਰਾ ਕੁਝ ਕੀਤਾ। ਤੂੰ ਦੇਖ ਲੈ, ਇਸੇ ਚੀਜ਼ Punjab ਨੂੰ ਦੇਖ ਲੈ। ਜੇ Punjab ਖੁੱਸ ਗਿਆ ਤੇ ਤੋਂ ਮਤਲਬ ਮੜੀਏ ਹੇਠ ਹੇਠ ਹੋ ਜੂ, ਹਿੰਦੁਸਤਾਨ ਦਾ ਹਿੰਦੂਤਵ ਜੋ ਹੈ ਨਾ, ਇਹ ਖਤਮ ਹੋ ਜਾਏਗਾ।
ਹੁਣ ਜਿਹੜੇ ਪੰਜ ਸਾਲ ਪਹਿਲਾਂ ਕਿਸਾਨੀ ਮੁੱਦੇ ਸੀਗੇ, ਹੁਣ ਉਹ ਮੁੱਦੇ ਕਿੱਥੇ ਖੜੇ ਆ?
ਉੱਥੇ ਹੀ ਖੜੇ ਆ ਜੀ। ਉਹ ਪੰਜ ਸਾਲ ਜਿਹੜੇ ਮੁੱਦੇ ਸੀ, ਉੱਥੇ ਹੀ ਖੜੇ ਆ।
ਹਾਂ।
ਮੈਂ ਤੁਹਾਨੂੰ ਦੱਸ ਕੇ ਹਟਿਆ ਨਾ, ਸਾਨੂੰ ਲਾਰਾ ਲਾ ਕੇ Punjab ਨੂੰ ਭੇਜਤਾ, ਮੁੜ ਕੇ ਕੰਮ ਉੱਥੇ ਦਾ ਉੱਥੇ ਹੀ ਆ।
ਹਾਂ, ਹਾਂ।
ਤਿੰਨ ਕਾਨੂੰਨ ਵਾਪਸ ਕਰਕੇ ਸਾਨੂੰ ਕਹਿ ਜਾਓ, ਕੰਮ ਉੱਥੇ ਦਾ ਉੱਥੇ ਦਾ।
ਹੂੰ
ਮੈਂ ਇਹਨਾਂ ਨੂੰ ਕਿਹਾ ਸੀ ਨਾ ਜਾਓ, ਇੱਕ ਮਹੀਨਾ ਬੈਠ ਜਾਓ, ਵੀਹ ਦਿਨ ਬੈਠ ਜਾਓ, ਸਾਰੀਆਂ ਮੰਗਾਂ ਲੈ ਕੇ ਜਾਵਾਂਗੇ।
ਹੂੰ ਹੂੰ
ਸਾਡੇ ਲੀਡਰਾਂ ਨੂੰ ਪੈਸੇ ਪੈਸੇ ਦੇ ਕੇ, ਲਾਲਚ ਦੇ ਕੇ ਵੀ ਭਾ- ਪੰਚ ਸਰਪੰਚ, ਐਮਐਲਏ, ਮੁੱਖ ਮੰਤਰੀ ਬਣੋ, ਉਹ ਭਜਾ ਤੇ ਵੀ ਅਸੀਂ ਮੁੱਖ ਮੰਤਰੀ ਬਣਾਂਗੇ।
ਹਾਂ ਹਾਂ
ਸਾਡੇ ਕਿਸਾਨਾਂ ਨੂੰ ਲਾਲਚ ਦਿੱਤਾ ਕੇ ਭੱਜੇ, ਭੱਜ ਕੇ ਆ ਕੇ ਸਾਡਾ ਜਾ।
ਤੇ ਹੁਣ ਜਿਹੜਾ ਇਹ ਸਰਕਾਰ ਦਾ, ਕੇਂਦਰ ਸਰਕਾਰ ਦਾ, ਜਾਂ ਪਹਿਲਾਂ ਇਹ ਦੱਸੋ ਵੀ punjab ਦੀ ਜਿਹੜੀ ਸਰਕਾਰ ਆ, ਭਗਵੰਤ ਮਾਨ ਸਰਕਾਰ, ਉਹਦੀਆਂ ਜਿਹੜੀਆਂ ਕਿਸਾਨਾਂ ਪ੍ਰਤੀ ਨੀਤੀਆਂ, ਉਹਦੇ ਬਾਰੇ ਤੁਸੀਂ ਕੀ ਸੋਚਦੇ?
ਹਾਂਜੀ, ਜੇ ਭਗਵੰਤ ਮਾਨ ਦੀ ਸਰਕਾਰ ਸਹੀ ਹੁੰਦੀ ਤਾਂ ਇਹ ਝਮੇਲੇ ਸਾਡੇ ਅੱਜ ਖਤਮ ਹੋਈ ਜਾਂਦੇ, ਕਦੇ ਦੇ ਖਤਮ ਹੋ ਜਾਣੇ ਸੀ।
ਹਾਂ। ਹਾਂ ਹਾਂ ਹਾਂ
ਉਹ punjab ਦਾ ਬੱਚਾ, punjab ਦਾ ਲੜਕਾ, ਸਾਰੇ ਜਿੰਨੇ ਸਿਆਸਤ ਐਮਐਲਏ ਸਭ punjab ਦੇ ਆ, ਸਭ ਇਸ ਦੇ ਸੂਬੇ ਦੇ ਆ, punjab ਦੇ ਆ।
ਹਾਂ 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 ਹਾਂ
ਉਹਨਾਂ ਨੂੰ ਗੈਰਤ ਨਹੀਂ ਆਉਂਦੀ ਵੀ ਸਾਡੇ punjab ਦੇ ਲੋਕਾਂ ਨੂੰ ਬਰਬਾਦ ਕਰ ਰਿਹਾ, ਮੈਂ ਉਹਨਾਂ ਦੇ ਮਗਰ ਲੱਗ ਕੇ ਕਿਉਂ ਇਹੋ ਜਿਹਾ ਕੰਮ ਕਰਾਂ?
ਹੂੰ ਹੂੰ ਹੂੰ
ਬਿਲਕੁਲ ਇਨਕਾਰ ਕਰਦੇ।
ਹਾਂ
ਭਗਵੰਤ ਮਾਨ, ਬੇਨਤੀ ਮੰਨਦਾ, ਬੇਨਤੀ ਕਰਦਾ ਤੇਰੇ ਅੱਗੇ, ਮੋਦੀ ਦੀ ਇੱਕ ਗੱਲ ਨਾ ਮੰਨੀ, ਇੱਕ ਗੱਲ ਨਾ ਮੰਨੀ, ਅਸੀਂ ਤੇਰੇ ਮਗਰ ਹਾਂ।
ਹੂੰ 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 ਤੇ ਮੋਦੀ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਵੀ ਸਾਡੇ punjab ਦੇ ਨਾਲ ਬੇਇਨਸਾਫੀ ਨਾ ਕਰ, ਅਨਿਆਂ ਕਰ।
ਹਾਂ ਹਾਂ
ਜਿਹੜਾ ਸਾਡੇ ਤੇ ਕੋਈ ਦੋਸ਼ ਲਾਉਣਾ ਨਾ, ਜਾਂ ਸਾਡੇ ਜਿਹੜੇ ਮਤਲਬ ਕੇਸ ਕੂਸ ਹੋਏ ਆ ਜਾਂ ਕੁਛ ਵੀ ਉਹ ਵਾਪਸ ਕਰ।
ਹਾਂ ਹਾਂ ਹਾਂ।
ਸਾਡੀਆਂ ਜਿੰਨੀਆਂ ਮੰਗਾਂ ਉਹ ਸਾਡੀਆਂ ਮੰਗਾਂ ਪੂਰੀਆਂ।
ਸੋ ਇਹ ਸੀਗੇ ਬਾਪੂ ਨਛੱਤਰ ਸਿੰਘ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ। ਬਾਪੂ ਜੀ, ਸਮਾਂ ਦੇਣ ਲਈ ਬਹੁਤ ਧੰਨਵਾਦ ਤੁਹਾਡਾ।